ਉੱਚ ਵਿੱਦਿਆ ਪ੍ਰਾਪਤ ਕੀਤੀ ਹੋਈ ਹੈ ਉਹਨੇ, B A, M A, P H D ਕੀਤੀ ਹੋਈ ਆ। ਉਹ ਆਪਣੀ ਵਿੱਦਿਆ ਨੂੰ ਲੈ ਕੇ ਇੱਥੋਂ ਤੱਕ ਪਹੁੰਚੇ ਸੀ, ਨਾ ਕਿ ਉਹ ਰੰਗ ਰੂਪ ਨੂੰ ਲੈ ਕੇ। ਅਜਿਹੀਆਂ ਸ਼ਬਦਾਵਲੀ ਵਰਤਣੀ ਰੰਗਾਂ ਨੂੰ ਲੈ ਕੇ, ਇਹ ਬਹੁਤ ਗਲਤ ਆ। ਸੋ ਅਜਿਹੀ ਟਿੱਪਣੀ
ਸੀ ਮਜਬੀ ਸਿੰਘ, ਵਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ, ਪੱਠੇ ਪਾਉਂਦਾ ਸੀ ਪੱਠੇ।
ਇਹ ਪਹਿਲੀ ਜਿਹੜਾ ਜਿਵੇਂ ਸਵਾਲ ਸੀਗਾ ਵੀ ਰਾਜਾ ਵੜਿੰਗ ਦਾ ਇੱਕ ਬਿਆਨ ਵਾਇਰਲ ਹੋ ਰਿਹਾ, ਤੁਸੀਂ ਵੀ ਸੁਣਿਆ ਹੋਊਗਾ, ਕਿਵੇਂ ਲੈ ਰਹੇ ਹੋ ਇਸ ਬਿਆਨ ਨੂੰ?
ਹਾਂਜੀ। ਹਾਂਜੀ ਹਾਂਜੀ। ਦੇਖੋ ਜੀ, ਜੇ ਅੱਜ ਰਾਜਾ ਵੜਿੰਗ ਆ, ਬਹੁਤ ਆਪਣੇ ਆਪ ਨੂੰ ਵੱਡਾ ਲੀਡਰ ਕਹਾਉਂਦਾ ਗਾ, ਪੰਜਾਬ ਪ੍ਰਦੇਸ਼ ਦਾ ਕਾਂਗਰਸ ਪ੍ਰਧਾਨ ਵੀ ਆ।
ਹੂੰ।
ਉਹਨਾਂ ਨੇ ਜੋ ਸ਼ਬਦ ਵਰਤੇ ਨੇ ਕਾਲੇ ਰੰਗ ਦਾ ਜਾਂ ਉਹ ਪੱਠੇ ਵੱਢਦਾ, ਉਹ ਬਹੁਤ ਗਲਤ ਸ਼ਬਦ ਨੇ।
ਹੂੰ।
ਇੱਕ ਪੜ੍ਹਿਆ ਲਿਖਿਆ ਬੂਟਾ ਸਿੰਘ ਜੋ ਗ੍ਰਹਿ ਮੰਤਰੀ ਰਹੇ ਨੇ, ਆ ਜਾਤੀ ਕਮਿਸ਼ਨ ਦੇ ਵਿੱਚ ਵੀ ਉਹ ਚੇਅਰਮੈਨ ਰਹੇ ਨੇ, ਸੋ ਉਹਨਾਂ ਬਾਰੇ ਇਹੋ ਜਿਹੀ ਸ਼ਬਦਾਵਲੀ ਵਰਤਣੀ ਸਾਨੂੰ ਲੱਗਦਾ ਕਿ ਇਹ ਬਹੁਤ ਗਲਤ ਆ। ਉਹ ਇੱਕ ਉੱਚ ਵਿੱਦਿਆ ਪ੍ਰਾਪਤ ਕੀਤੀ ਹੋਈ ਆ ਉਹਨੇ, B A, M A, P H D ਕੀਤੀ ਹੋਈ ਆ। ਉਹ ਆਪਣੀ ਵਿੱਦਿਆ ਨੂੰ ਲੈ ਕੇ ਇੱਥੋਂ ਤੱਕ ਪਹੁੰਚੇ ਸੀ, ਨਾ ਕਿ ਉਹ ਰੰਗ ਰੂਪ ਨੂੰ ਲੈ ਕੇ। ਅਜਿਹੀਆਂ ਸ਼ਬਦਾਵਲੀ ਵਰਤਣੀ ਰੰਗਾਂ ਨੂੰ ਲੈ ਕੇ, ਇਹ ਬਹੁਤ ਗਲਤ ਆ। ਸੋ ਅਜਿਹੀ ਟਿੱਪਣੀ ਇੱਕ ਲੀਡਰ ਦੇ ਲਈ ਕਰਨੀ ਨਿੰਦਨਯੋਗ ਹੈ ਜੀ।
ਹੂੰ। ਪਰ ਨਾਲ ਨਾਲ ਤੁਸੀਂ ਇੱਕ ਦੇਖਿਆ ਹੋਊਗਾ ਵੀ ਇੱਕ ਮਾਫੀ ਦੀ ਵੀ ਵੀਡੀਓ ਉਹਨਾਂ ਦੀ ਵਾਇਰਲ ਹੋ ਰਹੀ ਆ ਵੀ ਜਿਹਦੇ 'ਚ ਉਹ ਮਾਫੀ ਮੰਗ ਰਹੇ ਆ, ਕਹਿੰਦੇ ਵੀ ਮੈਂ ਮੇਰਾ ਵੀ ਮੈਂ ਇਹ ਗੱਲ ਨਹੀਂ ਕਹਿਣੀ ਚਾਹ ਰਿਹਾ ਸੀਗਾ ਤੇ ਵੀ ਮੇਰੀ ਜਿਹੜਾ ਬਿਆਨ ਆ ਉਹਨੂੰ ਤੋੜ ਮਰੋੜ ਕੇ ਲਾਇਆ ਗਿਆ ਜਾਂ ਮਤਲਬ ਵੀ ਉਹਨੂੰ ਕੱਟ ਕਰਕੇ ਲਾਇਆ ਗਿਆ। ਇਹ ਚੀਜ਼ ਨੂੰ ਕਿਵੇਂ ਲੈ ਰਹੇ?
ਦੇਖੋ, ਜੇ ਉਹਨੇ ਸਟੇਜਾਂ ਤੇ ਗੱਲ ਕੀਤੀ, ਅੱਜ ਚੈਨਲ ਦੇ ਮਾਧਿਅਮ ਰਾਹੀਂ ਕਹਿ ਰਿਹਾ ਹੈਗਾ, ਫਿਰ ਉਹ ਲੋਕਾਂ ਵਿੱਚ ਆ ਕੇ ਗਲਤੀ ਮੰਨੇ ਆਪਣੀ। ਅੱਜ ਉਹ ਕਹਿ ਰਿਹਾ ਕਿ ਮੈਂ ਮਜ੍ਹਬੀ ਸਿੱਖ ਕੌਮ ਦੀ ਜੁੱਤੀ ਸਿਰ ਤੇ ਰੱਖਣ ਨੂੰ ਤਿਆਰ ਹਾਂ।
ਹੂੰ।
ਉਹਨੂੰ ਨਹੀਂ ਪਤਾ ਕਿ ਜਿਹੜੀ ਇਹ ਕੌਮ ਹੈ ਮਾਰਸ਼ਲ ਕੌਮ ਹੈਗੀ, ਇਹਦੀਆਂ ਬਹੁਤ ਜ਼ਿਆਦਾ ਪ੍ਰਾਪਤੀਆਂ ਨੇ। ਸੋ ਜੁੱਤੀ ਸਿਰ ਤੇ ਰੱਖਣ ਵਾਲੀ ਗੱਲ ਅਸੀਂ ਮੰਨਦੇ ਹਾਂ ਕਿ ਕਹਿ ਰਹੇ ਮਾਫੀ ਮੰਗਦੇ ਹਾਂ, ਪਰ ਉਹ ਜਨਤਕ ਰੂਪ ਦੇ ਵਿੱਚ ਆ ਕੇ ਮਾਫੀ ਮੰਗੇ, ਉਹਨਾਂ ਸਟੇਜਾਂ ਤੋਂ ਜਾ ਕੇ ਮਾਫੀ ਮੰਗੇ ਜਿੱਥੇ ਉਹ ਇਹ ਪ੍ਰਚਾਰ ਕਰ ਰਿਹਾ ਸੀਗਾ।
ਹੂੰ। ਤੁਹਾਨੂੰ ਕੀ ਲੱਗਦਾ ਵੀ ਜੇ ਚੋਣਾਂ ਦੇ ਦੌਰਾਨ ਜਿਹੜੇ ਇਹ ਇਸ ਤਰੀਕੇ ਦੇ ਨਸਲੀ ਬਿਆਨ ਆਉਣੇ ਜਾਂ ਨਸਲੀ ਵਿਤਕਰੇ ਦੇ ਬਿਆਨ ਆਉਣੇ, ਇਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਦੇਖਿਆ ਜਾਂਦਾ ਜੀ, ਜੇ ਮਤਲਬ ਕਿ ਕਿਸੇ ਨੂੰ ਜਾਤੀ ਅ, ਸੂਚਕ ਸ਼ਬਦ ਬੋਲੇ ਜਾਂਦੇ ਨੇ ਜਾਂ ਰੰਗ ਰੂਪ ਨੂੰ ਲੈ ਕੇ ਕਿਵੇਂ ਵੀ ਬੋਲਿਆ ਜਾਂਦਾ ਨੇ, ਉਹ ਗਲਤ ਆ। ਅਸੀਂ ਇਹ ਕਹਿੰਦੇ ਆ ਵੀ ਯਾਰ ਜੇ ਅ, ਰਾਜਨੀਤੀ ਕਰਨੀ ਆ, ਅਜਿਹੇ ਤਰੀਕੇ ਦੀ ਕਰੋ ਸਾਫ਼ ਸੁਥਰੀ, ਤਾਂ ਜੋ ਲੋਕ ਤੁਹਾਨੂੰ ਚਾਹਣ। ਜੇ ਅੱਜ ਗ੍ਰਹਿ ਮੰਤਰੀ ਰਹੇ ਨੇ ਬੂਟਾ ਸਿੰਘ ਜੀ, ਤਾਂ ਆਪਣੀ ਵਿੱਦਿਆ ਕਰਕੇ ਰਹੇ ਨੇ, ਨਾ ਕਿ ਰੰਗ ਰੂਪ ਕਰਕੇ। ਸੋ ਇਹ ਰਾਜਾ ਜੀ ਵਿੱਚ ਜੇ ਇੰਨੀ ਕੁਆਲਿਟੀ ਹੈਗੀ ਵੜਿੰਗ ਵਿੱਚ, ਤਾਂ ਉਹ ਕਿਉਂ ਨਹੀਂ ਬਣ ਗਏ ਗ੍ਰਹਿ ਮੰਤਰੀ? ਉਹਨਾਂ ਨੂੰ ਕਿਸੇ ਨੇ ਕਿਉਂ ਨਹੀਂ ਗ੍ਰਹਿ ਮੰਤਰੀ ਲਾ ਦਿੱਤਾ?
ਹੂੰ।
ਸੋ ਉਹਨਾਂ ਵਿੱਚ ਕੁਆਲਿਟੀ ਸੀਗੀ ਜੀ, ਬੂਟਾ ਸਿੰਘ ਜੀ ਵਿੱਚ ਕੁਆਲਿਟੀ ਸੀ, ਤਾਂ ਉਹਨਾਂ ਨੂੰ ਗ੍ਰਹਿ ਮੰਤਰੀ ਲਗਾਇਆ ਗਿਆ, ਨਾ ਕਿ ਉਹਨੇ ਰੰਗ ਰੂਪ ਕਰਕੇ।
ਹੂੰ। ਹੂੰ। ਅੱਛਾ, ਕੀ ਲੱਗਦਾ ਵੀ ਇਸ ਬਿਆਨ ਦਾ ਜਿਹੜੇ ਜਿਹੜੀਆਂ ਉਹ ਚੋਣਾਂ ਦੇ ਵਿੱਚ ਪ੍ਰਚਾਰ ਕਰ ਰਹੇ ਆ, ਉਹਦੇ ਤੇ ਪ੍ਰਭਾਵ ਪਊਗਾ ਇਸ ਚੀਜ਼ ਦਾ?
ਬਿਲਕੁਲ ਪਊਗਾ ਜੀ।
ਹੂੰ। ਕਿਵੇਂ ਦੇਖਦੇ ਹੋ, ਕਿੰਨਾ ਕੁ ਪ੍ਰਭਾਵ ਪੈ ਸਕਦਾ?
ਜੋ- ਬਹੁਤ ਜ਼ਿਆਦਾ ਪ੍ਰਭਾਵ ਪੈ ਰਿਹਾ। ਜੋ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਅਸੀਂ ਅਕਸਰ ਹੀ, ਸਾਡੇ ਮਜ੍ਹਬੀ ਸਿੱਖ ਸਮਾਜ ਆ ਜੋ ਇਸ ਪ੍ਰਤੀ ਕਾਫੀ ਨਾਰਾਜ਼ ਆ। ਸੋ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਵਿੱਚ ਇਸ ਚੀਜ਼ ਦਾ ਕਾਫੀ ਵਿਰੋਧ ਪ੍ਰਗਟਾਇਆ ਜਾਊਗਾ।
ਹੂੰ।
ਸੋ ਵਧੀਆ ਰਹਿਣਗੇ ਆ ਕੇ ਉਸੇ ਮੰਚ ਤੋਂ ਜਿੱਥੇ ਬੋਲ ਰਹੇ ਆ, ਆਪਣੀ ਮਾਫੀਨਾਮਾ ਲੈਣ, ਮਾਫੀ ਮੰਗਣ।
ਹੂੰ।
ਬਾਕੀ ਅ, ਇਹ ਇਹਨਾਂ ਦੀ ਸੋਚ ਹੈ ਵੀ ਇਹ ਇਸ ਬਿਆਨ ਨੂੰ ਕਿਵੇਂ ਲੈ ਰਹੇ ਆ। ਬਾਕੀ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਹਾਡੀ ਰਾਏ ਦੇ ਵਿੱਚ ਜਿਹੜਾ ਇਸ ਤਰੀਕੇ ਦੇ ਬਿਆਨ ਦਿੱਤੇ ਜਾਣੇ ਜਾਂ ਫਿਰ ਰਾਜਨੀਤੀ ਦੇ ਵਿੱਚ ਇਸ ਤਰੀਕੇ ਦੇ ਬਿਆਨਾਂ ਦਾ ਸਾਹਮਣੇ ਆਉਣਾ, ਤੁਸੀਂ ਇਹਨਾਂ ਚੀਜ਼ਾਂ ਨੂੰ ਕਿਵੇਂ ਲੈ ਰਹੇ ਹੋ? ਆਪਦੀ ਜਿਹੜੀ ਰਾਏ ਆ ਉਹ ਕਮੈਂਟਾਂ ਰਾਹੀਂ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ। ਧੰਨਵਾਦ।